100 ਰੁਪਏ, 100 ਰੁਪਏ, 100 ਰੁਪਏ ਤੁਹਾਨੂੰ ਸੂਟ ਦੇਣ ਲੱਗਿਆ। ਵੱਡੀ ਸੇਲ 4 ਦਿਨ ਦੀ ਲਾਤੀ ਆ। Uncle Om ਬੁੱਟਰ ਰੋਡ Qadian ਪਹੁੰਚਣਾ। ਆਹ ਦੇਖ ਲਓ, ਪੂਰਾ ਦਾ ਪੂਰਾ ਸੂਟ, ਐਨ ਪੂਰਾ ਪੀਸ ਤੁਹਾਨੂੰ ਸਿਰਫ 100 ਰੁਪਏ 'ਚ ਮਿਲਣਾ, ਹੋਰ ਕਿਤੇ ਨਹੀਂ ਮਿਲਣਾ। ਸਿਰਫ ਤੁਸੀਂ ਪਹੁੰਚਣਾ ਜੀ ਬੁੱਟਰ ਰੋਡ Qadian. Uncle Om ਨੇ ਪਾਤੀਆਂ ਧੂਮਾਂ, ਸਿਰਫ 4 ਦਿਨ ਸੇਲ ਲੱਗਣੀ ਆ। 4 ਦਿਨ ਸੇਲ, 15, 16, 17, 18 ਜੂਨ ਨੂੰ।
ਲੋ ਜੀ, ਮਾਰਕੀਟ ਦੇ ਵਿੱਚ 300 ਰੁਪਿਆ ਰੇਟ ਹੈ ਇਹਦਾ, ਇੱਥੇ ਤੁਹਾਨੂੰ 300 ਦੀਆਂ ਦੋ ਮਿਲਣਗੀਆਂ ਬੈੱਡ ਸ਼ੀਟਾਂ।
ਲਓ ਜੀ, ਆਹ ਚੱਕੋ, ਨਾਲ ਤੁਹਾਨੂੰ ਸਰਾਣੇ ਡਿਜ਼ਾਈਨ ਜਿਹੜਾ ਕੋ ਤੁਹਾਨੂੰ ਬਚਾ ਦਾਂਗੇ। ਇਹ ਵੱਡੀ ਸੇਲ ਲਾਤੀ ਆ Uncle Om ਨੇ, 4 ਦਿਨ ਦੀ ਵੱਡੀ ਸੇਲ ਆ।
ਕੋਟ ਧਮਾਕਾ, 500 ਵਾਲਾ ਕੁੜਤਾ ਪਜਾਮਾ 200 ਰੁਪਏ ਦੇ ਵਿੱਚ ਭਾਜੀ, 200 ਰੁਪਏ 'ਚ।
ਲਓ ਜੀ ਭਾਜੀ, ਵੱਡੀ ਸੇਲ, ਵੱਡੀ ਸੇਲ।
ਕਲਰ ਡੀਐਨ
500 ਰੁਪਏ ਵਾਲਾ ਕੁੜਤਾ ਪਜਾਮਾ ਤੁਹਾਨੂੰ ਹੁਣ ਸਿਰਫ 200 ਰੁਪਏ ਚ ਮਿਲਣਾ।
ਆਜੋ ਆਜੋ, ਨਵੇਂ ਨਵੇਂ ਗਰਮੀਆਂ ਦੇ ਤੋਹਫੇ, 400 ਵਾਲਾ 200 ਜੇ, 400 ਵਾਲਾ 200 ਜੇ ਮਿਲੇਗਾ। ਦੇਖੋ ਕਲਰ, ਡਿਜ਼ਾਈਨ, ਫੈਬਰਿਕ, ਸਾਰੇ ਵਰਕ, ਕਾਟਨ ਦਾ ਸੂਟ ਹੋਏਗਾ ਵਿਦ ਕਾਟਨ ਦਾ ਦੁਪੱਟਾ। 200 ਰੁਪਏ ਦਾ, 200 ਰੁਪਏ ਦਾ, 400 ਵਾਲਾ 200 ਦਾ, 4 ਦਿਨ ਵਾਸਤੇ ਵੱਡੀ ਆਫਰ।
ਲਓ ਜੀ, ਇਹਦੇ ਉੱਤੇ ਵੀ ਤੁਹਾਨੂੰ ਵੱਡੀ ਆਫਰ ਲਾਤੀ ਆ, 4 ਦਿਨ ਦੀ ਵੱਡੀ ਆਫਰ ਲੱਗੀ ਆ। ਡਿਜ਼ਾਈਨ ਦੇਖੀ ਚਲੋ, ਆਹ ਡਿਜ਼ਾਈਨ ਤੁਹਾਡੇ ਸਾਹਮਣੇ ਕੱਢ ਕੱਢ ਰੱਖਤੇ ਆ। ਰੰਗ ਤੁਸੀਂ ਪਸੰਦ ਕਰਨਾ, ਡਿਜ਼ਾਈਨ ਤੁਸੀਂ ਪਸੰਦ ਕਰਨਾ।
500 ਵਾਲੇ 300 ਰੁਪਏ ਜੇ, 500 ਵਾਲੇ 300 ਰੁਪਏ ਜੇ ਬਾਈ ਜੀ, ਕਾਟਨ ਕੈਮਰਿਕ ਦੇ ਸੂਟ।
ਮੈਂ ਕਹਿੰਦਾ ਕੱਲਾ ਕੱਲਾ ਡਿਜ਼ਾਈਨ ਦੇਖ ਲਓ, ਕੱਲਾ ਕੱਲਾ ਰੰਗ ਦੇਖ ਲਓ, ਤੁਹਾਨੂੰ ਇਹੋ ਜਿਹੀ ਆਫਰ ਨਹੀਂ ਦੇਣ ਲੱਗੇ। Uncle Om ਨੇ ਧੂਮਾਂ ਪਾਤੀਆਂ, ਕਹਿੰਦੇ 4 ਦਿਨ ਦੇ ਵਿੱਚ ਆਹ ਸਾਰਾ ਸਟਾਕ ਖਸੀ ਖਾਲੀ ਕਰ ਦੇਣਾ, ਇਹੋ ਜਿਹੇ ਰੇਟ ਤੁਹਾਨੂੰ ਦੇਤੇ ਆ।
ਹਲੋ ਜੀ, ਮਸਲੀਨ ਕਾਟਨ ਦਾ ਡਿਜੀਟਲ ਪ੍ਰਿੰਟ, ਯਾਨੀ ਕਿ ਮੈਚਿੰਗ ਦੇ ਵਿੱਚ। ਸਰ, ਮਾਰਕੀਟ ਦੇ ਵਿੱਚ 7-800 ਰੁਪਿਆ ਰੇਟ, ਇੱਥੇ ਤੁਹਾਨੂੰ ਮਿਲੇਗਾ 550 ਰੁਪਏ ਦਾ, ਸਿਰਫ 550।
ਇਹਦਾ ਵੀ ਰੇਟ ਘਟਾਤਾ। ਸੋ Uncle Om ਨੇ ਪਾਤੀਆਂ ਧੂਮਾਂ, ਕਹਿੰਦੇ 4 ਦਿਨ ਦੀ ਵੱਡੀ ਸੇਲ ਆ, 4 ਦਿਨ ਦੀ ਵੱਡੀ ਸੇਲ ਆ।
ਰਾਮ ਟੈਕਸਾਸ ਸਟਾਈਲ ਡਿਜੀਟਲ ਪ੍ਰਿੰਟ 850 ਦਾ ਸੇਲ ਕਰ ਰਹੇ ਆ, ਸਿਰਫ 650 ਚ ਦਵਾਂਗੇ, 650 ਚ।
ਲਓ ਜੀ, 850 ਦਾ ਸੂਟ ਤੁਹਾਨੂੰ ਬਾਜ਼ਾਰ 'ਚ ਮਿਲਣਾ, ਵੱਡੀ ਸੇਲ ਲੱਗ ਗਈ ਆ, 650 ਦੀ ਵੱਡੀ ਆਫਰ ਆ। ਹੁਣ ਗਰਮੀਆਂ ਦੇ ਵਿੱਚ ਕਿਤੇ ਘੁੰਮਣ ਦੀ ਲੋੜ ਨਹੀਂ ਆ, ਇੱਕੋ ਥਾਂ ਤੁਸੀਂ ਪਹੁੰਚਣਾ, Uncle Om ਬੁੱਟਰ ਰੋਡ Qadian ਆਉਣਾ। ਸੂਟ ਦੇਖੀ ਚਲੋ, ਆਹ ਡਿਜ਼ਾਈਨ ਤੁਹਾਨੂੰ ਕੱਲਾ ਕੱਲਾ ਦਿਖਾਈ ਜਾਣਾ। ਆਹ ਦੇਖ ਲਓ, ਨਾਲ ਦੁਪੱਟਾ matching, branded suit, trending suit.
Sir, ਗਰਮੀਆਂ ਦੇ ਤੋਹਫੇ, ਗਰਲਿਸ਼ ਪੀਸ, ਸਲਵਾਰ ਤੇ ਵਰਕ ਹੋਏਗਾ, ਡਿਜੀਟਲ ਪ੍ਰਿੰਟ ਦੁਪੱਟਾ, ਡਿਜੀਟਲ ਦੀ ਹੀ ਸ਼ਰਟ ਹੋਏਗੀ ਤੇ ਰੇਟ ਸਾਡਾ ਅੱਧਾ, ਸਿਰਫ ਅੱਧਾ। ਦਿੱਲੀ ਬੰਬੇ ਚੱਲ ਜਾਓ, ਰੇਟ ਨਹੀਂ ਮਿਲਨੇ।
ਆ ਭਾਜੀ ਰੇਟ ਦੇਖ ਲਓ, 650 ਦਾ ਸੂਟ ਆ, ਬਾਜ਼ਾਰ 'ਚ 1000 1200 ਤੋਂ ਘੱਟ ਦਾ ਨਹੀਂ ਮਿਲਣਾ। Uncle Om ਨੇ ਪਾਈਆਂ ਰੇਟ ਦੀਆਂ ਧੂਮਾਂ, ਕਹਿੰਦੇ ਬਹਿ ਜਾ ਬਹਿ ਜਾ ਕਰਾਤੀ ਆ।
ਸਰ, ਧੁੰਮਾਂ ਤਾਂ ਪਾਈਆਂ, ਆਪਣੀਆਂ ਕਰਨਾ ਭੈਣਾਂ ਦਾ ਫਾਇਦਾ। 1000 ਵਾਲਾ 500 ਚ, ਧੋਖਾ ਨਹੀਂ ਦੱਸਣ ਦੇ ਜੇ, 1000 ਵਾਲਾ 500 ਚ।
ਭਾਜੀ ਸੂਟ ਆਪਣੇ ਮੂੰਹੋਂ ਬੋਲਦੀ, ਕੁਆਲਿਟੀ ਚੈੱਕ ਕਰ ਲਓ। 1000 ਵਾਲਾ 500 'ਚ ਸੂਟ ਮਿਲਣਾ, 1000 ਵਾਲਾ 500 'ਚ।
ਭਾਜੀ, ਕਲਰ, ਡਿਜ਼ਾਈਨ, ਸਟਾਈਲ ਬੁਟੀਕਾਂ ਦੀਆਂ ਚੀਜ਼ਾਂ ਜੇ, ਸਲਵਾਰ ਤੇ ਵਰਕ, ਸ਼ਰਟ ਤੇ ਵਰਕ, ਪੂਰਾ ਹੀ ਥ੍ਰੈਡ ਵਰਕ ਹੋਏਗਾ ਮਸਲੀਨ ਦੇ ਉੱਤੇ, ਨਾਲ ਦੁਪੱਟਾ ਪਿਓਰ ਚ।
ਲਓ ਜੀ, ਆ ਚੱਕਰ ਚਲੋ ਸੂਟ ਦੇ ਡਿਜ਼ਾਈਨ ਮੇਰਾ ਵੀ ਨਾਲ ਦੀ ਨਾਲ ਦਿਖਾਈ ਚੱਲ, ਨਾਲ ਦਿਖਾਈ ਚੱਲ। ਦੁਪੱਟੇ, ਆਹ ਦੁਪੱਟੇ ਦੇਖ ਲਓ ਜੀ, ਆਹ ਦੁਪੱਟਾ ਨਾਲ ਤੁਹਾਨੂੰ ਮਿਲਣਾ, ਉਹਦੇ ਪੂਰਾ ਵਰਕ ਕੀਤਾ ਹੋਇਆ, ਭਾਰੇ ਬਰਮੇ ਫੁੱਟੇ।
ਜ਼ਰੂਰ ਜ਼ਰੂਰ, ਇਹ ਦੇਖੋ ਜੀ,
ਆਹ ਦਿਖਾ, Uncle Om ਨੇ ਵੱਡੀ ਸੇਲ ਲਾਤੀ ਆ, 4 ਦਿਨ ਦੀ ਵੱਡੀ ਸੇਲ ਆ ਜੀ,
ਮਲਟੀ ਪ੍ਰਿੰਟ ਹੈ ਸਾਰਾ, ਪਿਓਰ ਦਾ ਦੁਪੱਟਾ, ਮੈਚਿੰਗ ਸਟਾਈਲ ਬਣਿਆ ਹੋਇਆ ਜੇ। ਮਾਰਕੀਟ ਦੇ ਵਿੱਚ 1500 ਤੋਂ ਸਟਾਰਟ ਹੋ ਜਾਂਦੇ ਨੇ, ਇੱਥੇ ਸਿਰਫ 1000 ਰੁਪਏ ਦਾ, ਸਿਰਫ 1000 ਰੁਪਏ ਦਾ ਭਾਜੀ।
ਸਿਰਫ 1000 ਰੁਪਏ 'ਚ। ਲੋ ਜੀ, ਬਾਜ਼ਾਰ 'ਚ ਮਿਲਣ ਵਾਲੇ 1500 2-2000 ਦੇ ਸੂਟ ਸਿਰਫ 1000 ਰੁਪਏ ਤੁਹਾਨੂੰ ਮਿਲਣਗੇ। ਆਹ ਚੈੱਕ ਕਰੋ, ਆਹ ਪੀਸ ਚੈੱਕ ਕਰੋ ਕਿੰਨਾ ਸੋਹਣਾ, ਕਿੰਨਾ ਉੱਤੇ ਵਰਕ ਕੀਤਾ, ਨਾਲ ਦੁਪੱਟਾ ਹੈ ਵੀ। ਆਹ ਵੀ ਦਿਖਾ ਮੇਰਾ ਭਰਾ।
ਹੈਲੋ, 2000 2500 ਵਾਲਾ ਸਿਰਫ 1750 ਰੁਪਏ ਦੇ, ਇਹਦੇ ਵਿੱਚ ਵੀ 15% ਡਿਸਕਾਊਂਟ।
ਲਓ ਜੀ, ਸੋ ਵੱਡੀ ਵੱਡੀ ਆਫਰ Uncle Om ਨੇ ਲਾਤੀ ਆ, ਤੁਸੀਂ ਹੋਰ ਕਿਤੇ ਨਹੀਂ ਜਾਣਾ, ਤੁਸੀਂ ਪਹੁੰਚਣਾ ਜੀ Uncle Om, Buttar road, Qadian.
ਚੱਕੋ ਜੀ ਚੱਕੋ।
ਸੋ ਇਹੋ ਜਿਹੇ ਰੇਟ, 4 ਦਿਨ ਦੀ ਵੱਡੀ ਸੇਲ ਲੱਗੀ ਆ।
ਸਰ ਇਹ ਦੇਖੀ ਜਾਓ, ਡੀਐਨ ਰਾਮ ਟੈਕਸ ਸਟਾਈਲ ਪ੍ਰਿੰਟ ਦਿਖਾ ਰਿਹਾ ਜੇ ਸਾਰੇ, ਯਾਨੀ ਕਿ 1000 ਤੇ ਉੱਪਰ ਜਿਹੜਾ ਵੀ ਕੋਈ ਸੂਟ ਲਏਗਾ ਉਹਨੂੰ 15% ਡਿਸਕਾਊਂਟ ਦਵਾਂਗੇ। ਵੈਸੇ ਤਾਂ ਸਾਡੇ ਰੇਟ ਸਾਰੇ ਡਿਸਕਾਊਂਟ ਕਰਕੇ ਲੱਗੇ ਹੋਏ ਜੇ, ਪਲੱਸ 1000 ਤੋਂ ਉੱਪਰ 15% ਡਿਸਕਾਊਂਟ ਦਵਾਂਗੇ।
ਹਾਂ, ਸੋ ਲਓ ਜੀ, ਇੰਨੇ ਸੋਹਣੇ ਸੋਹਣੇ ਸੂਟ, 1000 ਤੋਂ ਉੱਪਰ ਦੀ ਸ਼ਾਪਿੰਗ ਕਰਦੇ ਹੋ, 15% ਵੱਖਰਾ ਡਿਸਕਾਊਂਟ ਦੇਵਾਂਗੇ। ਤੁਸੀਂ ਆਉਣਾ ਕਿੱਥੇ ਜੀ? Uncle Om, Buttar road, Qadian ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। 4 ਦਿਨ ਦੀ ਵੱਡੀ ਸੇਲ ਆ, 15, 16, 17, 18 ਜੂਨ ਤੱਕ ਦੀ।